ਅਸਲਾ ਲਾਇਸੈਂਸ ਬਣਾਉਣ ਦੇ ਲਈ ਇੱਕ ਡ੍ਰੌਪ ਟੈਸਟ ਹੁੰਦਾ ਵਾ, ਜਿਹਦੇ ਲਈ ਡਾਕਟਰ ਜਿਹੜਾ ਵਾ ਉਹ ਚੈਕਿੰਗ ਕਰਕੇ ਤੇ ਉਹਨੂੰ ਪਾਸ ਕਰਦੇ ਆ। ਸੋ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇੱਕ ਮਾਮਲਾ ਜਿਹੜਾ ਉਹ ਅਜੀਬੋ ਗਰੀਬ ਸਾਹਮਣੇ ਆਇਆ ਵਾ ਕਿ ਜਿਹੜੇ ਡਾਕਟਰ ਨੇ ਉਹਨਾਂ ਦੀ ਪਠਾਨਕੋਟ ਅਤੇ ਗੁਰਦਾਸਪੁਰ ਦੋ ਜਗ੍ਹਾ ਡਿਊਟੀ ਹੁੰਦੀ ਆ ਤੇ ਅੱਜ ਜਿਹੜੇ ਆ ਉਹ ਛੁੱਟੀ ਤੇ ਸੀ ਤੇ ਜਿਸ ਤੋਂ ਬਾਅਦ ਵੀ ਜਿਹੜਾ ਵਾ ਦੋ ਤੋਂ ਤਿੰਨ ਫਾਈਲਾਂ ਜਿਹੜੀਆਂ SMO ਕੋਲ ਗਈਆਂ ਵਾ, ਸਾਈਨ ਹੋਈਆਂ, ਸਟੈਂਪ ਬਕਾਇਦਾ ਲੱਗੀ ਹੋਈ ਆ। ਸੋ SMO ਨਾਲ ਵੀ ਗੱਲਬਾਤ ਕੀਤੀ ਜਾਵੇਗੀ ਗੁਰਦਾਸਪੁਰ ਦੇ। ਇਸ ਸਮੇਂ ਅਸੀਂ ਖੜ੍ਹੇ ਹਾਂ ਜਿੱਥੇ ਉਹ ਡਾਕਟਰ ਬੈਠਦੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਉਹ ਤਾਲਾ ਲੱਗਿਆ ਹੋਇਆ ਵਾ ਤੇ ਜਿਹੜੀ ਇਹਨਾਂ ਦੀ ਡਿਊਟੀ ਆ ਉਹ ਵੀ ਉੱਤੇ ਮੈਂਸ਼ਨ ਕੀਤੀ ਹੋਈ ਆ ਕਿ ਗੁਰਦਾਸਪੁਰ ਕਦੋਂ ਡਿਊਟੀ ਹੁੰਦੀ ਆ ਜਾਂ ਪਠਾਨਕੋਟ ਕਦੋਂ ਡਿਊਟੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤਾਲਾ ਉਹ ਲੱਗਿਆ ਹੋਇਆ ਵਾ ਤੇ ਇਹ ਛੁੱਟੀ ਤੇ ਨੇ ਅੱਜ। ਤੇ ਜਦੋਂ SMO Gurdaspur ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਦੱਸਿਆ, ਪਹਿਲੇ ਤੁਸੀਂ ਦੇਖ ਸਕਦੇ ਹੋ ਕਿ ਡਿਊਟੀ ਕਿਹੜੇ ਕਿਹੜੇ ਵਾਰ ਕਦੋਂ ਕਿੱਥੇ ਹੁੰਦੀ ਆ, ਪੂਰਾ ਮੈਂਸ਼ਨ ਕੀਤਾ ਹੋਇਆ ਵਾ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਸੋਮਵਾਰ ਆ, ਅੱਜ ਇਹਨਾਂ ਦੀ ਡਿਊਟੀ ਜਿਹੜੀ ਉਹ ਪਠਾਨਕੋਟ ਆ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਗੁਰਦਾਸਪੁਰ ਆ ਬੈਠਦੇ ਨੇ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਸੋ ਜਿਹੜੇ ਅਸਲਾ ਜਦੋਂ ਬਣਦਾ ਵਾ ਤੇ ਜਿਹੜਾ ਡ੍ਰੌਪ ਟੈਸਟ ਹੁੰਦਾ ਵਾ, ਉਹ ਪ੍ਰੋਪਰ ਜਿਹੜਾ ਡਾਕਟਰ ਨੇ ਉਹਨਾਂ ਵੱਲੋਂ ਚੈੱਕ ਕਰਕੇ ਫਿਰ ਪਾਸ ਕੀਤਾ ਜਾਂਦਾ ਵਾ। ਪਰ ਅੱਜ ਜਦੋਂ SMO ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਦੋ ਤੋਂ ਤਿੰਨ ਫਾਈਲਾਂ ਮੇਰੇ ਕੋਲ ਸਾਈਨ ਕੀਤੀਆਂ ਹੋਈਆਂ ਜ਼ਰੂਰ ਆਈਆਂ ਨੇ। ਇਹ ਸਾਰਾ ਜਿਹੜਾ ਮਾਮਲਾ ਵਾ, ਇਹ ਜਾਂਚ ਦਾ ਵਿਸ਼ਾ ਹੈ ਜਾਂ ਇਹਦੇ ਪਿੱਛੇ ਦਾ ਕੀ ਸੱਚ ਹੈਗਾ ਵਾ, ਉਹ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰ ਜੇ ਦੇਖਿਆ ਜਾਵੇ ਤਾਂ ਜੇਕਰ ਸੱਚਮੁੱਚ ਇੱਦਾਂ ਹੋ ਰਿਹਾ ਵਾ ਤੇ ਬੜੀ ਵੱਡੀ ਜਿਹੜੀ ਆ ਉਹ ਲੋਕਾਂ ਦੇ ਨਾਲ ਹੇਰਾਫੇਰੀ ਵੀ ਜੇ ਆਪਾਂ ਕਹਿ ਲਈਏ ਜਾਂ ਘਪਲੇਬਾਜ਼ੀ ਵੀ ਕਹਿ ਲਈਏ, ਉਹ ਵੀ ਹੋ ਸਕਦੀ ਆ। ਜੇ ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਡ੍ਰੌਪ ਟੈਸਟ ਕਿੰਨਾ ਜ਼ਿਆਦਾ ਜ਼ਰੂਰੀ ਆ। ਜਦੋਂ ਬੰਦੇ ਦੀ ਮਾਨਸਿਕ ਹਾਲਤ ਜਿਹੜੀ ਉਹ ਚੈੱਕ ਕੀਤੀ ਜਾਂਦੀ ਆ, ਪ੍ਰੋਪਰ ਦੇਖਿਆ ਜਾਂਦਾ ਵਾ ਕਿ ਇਹ ਬੰਦਾ ਜਿਹੜਾ ਵਾ ਇਹ ਆਪਣਾ ਅਸਲਾ ਕੈਰੀ ਕਰ ਸਕਦਾ ਜਾਂ ਨਹੀਂ, ਕਿਉਂਕਿ ਜੇਕਰ ਗਲਤ ਹੱਥਾਂ 'ਚ ਚਲਾ ਜਾਏਗਾ ਤੇ ਹੋ ਸਕਦਾ ਉਹ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਜਾਂ ਕਿਸੇ ਨੂੰ ਨੁਕਸਾਨ ਪਹੁੰਚਾ ਦੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਬੜਾ ਗੰਭੀਰ ਵਿਸ਼ਾ ਵਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਇਹਦੇ ਪਿੱਛੇ ਦੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਤਰ੍ਹਾਂ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ SMO Gurdaspur ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਵਾ ਕਿ ਇਹ ਸਾਰੇ ਮਾਮਲੇ ਦੀ ਜਾਂਚ ਗੰਭੀਰਤਾ ਨਾਲ ਕੀਤੀ ਜਾਵੇਗੀ ਤੇ ਪਿੱਛੇ ਦਾ ਕੀ ਸੱਚ ਆ ਜਾਂ ਕੌਣ ਦੋਸ਼ੀ ਆ ਜਾਂ ਕਿਵੇਂ ਇਹ ਸਾਰਾ ਕੁਝ ਹੋ ਰਿਹਾ ਵਾ, ਉਹਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਜੀ ਸਰ, ਇੱਕ ਮਾਮਲਾ ਦੇਖਣ ਚ ਆਇਆ ਵਾ ਕਿ ਜਿਹੜੇ ਅਸਲਾ ਲਾਇਸੈਂਸ ਆ ਉਹਨਾਂ ਤੇ ਸਟੈਂਪ ਤੇ ਸਾਈਨ ਜਿਹੜੇ ਕੀਤੇ ਜਾ ਰਹੇ, ਜਦ ਕਿ ਡਾਕਟਰ ਛੁੱਟੀ ਤੇ ਨੇ। ਸੋ ਕੀ ਮਾਮਲਾ ਹੈਗਾ ਸਾਰਾ ਜਿਹੜਾ ਤੁਹਾਡੇ ਧਿਆਨ ਚ ਆਇਆ?
ਮੈਨੂੰ ਇਹ ਤੁਹਾਡੇ ਮਾਧਿਅਮ ਤੋਂ ਪਤਾ ਚੱਲਿਆ ਸਾਨੂੰ ਥੋੜ੍ਹੀ ਦੇਰ ਕਿ ਸਾਡੇ ਜਿਹੜੇ ਸਾਈਕੈਟਰੀ ਡਾਕਟਰ ਨੇ, ਉਹਨਾਂ ਦੀ ਪਹਿਲੇ ਹਫਤੇ ਸੋਮ, ਮੰਗਲ, ਬੁੱਧਵਾਰ ਡਿਊਟੀ ਪਠਾਨਕੋਟ ਸਿਵਲ ਹਸਪਤਾਲ ਲੱਗੀ ਹੁੰਦੀ ਹੈ। ਤੇ ਤੁਹਾਡੇ ਤੋਂ ਪਤਾ ਚੱਲਿਆ ਕਿ ਉਹ ਕੋਈ ਜਿਹੜੇ ਤਿੰਨ ਚਾਰ ਆਏ ਆ ਫਾਰਮ ਡੋਪ ਟੈਸਟ ਵਾਲੇ, ਉਹਨਾਂ ਵਿੱਚ ਡਾਕਟਰ ਸੋਨੀਆ ਮਿਸ਼ਰਾ ਸਾਈਨ ਕੀਤੇ, ਸਟੈਂਪ ਲੱਗੀ ਹੋਈ ਹੈ। ਤੇ ਇਹ ਬੜੀ ਮਸਲਾ ਗੰਭੀਰ ਹੈ ਕਿ ਇਹਨੂੰ ਅਸੀਂ ਪਤਾ ਵੀ ਕੀਤਾ ਸੀ ਕਿ ਉੱਧਰ ਡਾਕਟਰ ਬੈਠੇ ਨਹੀਂ ਹੋਏ। ਇਹਦੇ ਬਾਰੇ ਪੂਰੀ ਜਾਂਚ ਕਰਾਂਗੇ, ਤੁਹਾਨੂੰ ਇਹਦੇ ਬਾਰੇ ਦੱਸਾਂਗੇ ਕਿ ਜੋ ਕੀਤਾ ਹੈ, ਜੇ ਕਿਸੇ ਗਲਤ ਕੀਤਾ ਹੈ, ਉਹਦੀ ਪੂਰੀ ਕਾਰਵਾਈ ਕਰਾਂਗੇ।
ਕਿੰਨੇ ਕੁ ਸਰ ਫਾਰਮ ਅੱਜ ਆਏ ਆ ਤੁਹਾਡੇ?
ਮੇਰੇ ਕੋਲ ਫਾਰਮ ਤਾਂ ਆਏ ਸੀ, ਉਹਨਾਂ ਸਾਈਨ ਨਹੀਂ ਹੋਏ। ਦੋ ਤਿੰਨ ਫਾਰਮ ਤਾਂ ਤੁਹਾਡੇ ਦੱਸੇ ਕਿ ਉਹ ਤਿੰਨ ਚਾਰ ਫਾਰਮ ਸਿਗਨੇਚਰ ਹੋਏ ਉਹਨਾਂ ਦੇ ਉੱਪਰ।
ਸਟੈਂਪ ਵਗੈਰਾ ਵੀ ਲੱਗੀ?
ਸਟੈਂਪ ਵੀ ਲੱਗੀ ਹੋਈ ਹੈ।
ਸਰ, ਹੋ ਸਕਦਾ ਵਾ ਕਿ ਇਹ ਸਾਰਾ ਕੁਝ ਕਰਨ ਦੇ ਕੋਈ ਠੱਗੀ ਵੀ ਕੋਈ ਹੁੰਦੀ ਹੋਏ ਜਾਂ ਥਰਡ ਪਰਸਨ ਜਿਹੜਾ ਵਾ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਕੇ ਪੈਸੇ ਠੱਗਦਾ।
ਬਿਲਕੁਲ, ਬਿਲਕੁਲ, ਜੇ ਇਹਦੇ ਉੱਪਰ ਪੂਰਾ ਇਹਦੀ ਕਾਰਵਾਈ ਕਰਾਂਗੇ, ਦੇਖਾਂਗੇ ਤਹਿਕੀਕ ਕਰਕੇ, ਅਗਰ ਕੋਈ ਲੱਗਾ ਤਾਂ ਅਸੀਂ ਪੂਰੀ ਇਹਦੇ ਉੱਪਰ ਉੱਚ ਕਾਰਨ ਲਿਖਾਂਗੇ ਤੇ ਉੱਪਰ ਲਿਖਾਂਗੇ ਸਾਰਾ।
ਕੋਈ ਸੰਪਰਕ ਹੋ ਪਾਇਆ ਡਾਕਟਰ ਨਾਲ ਤੁਹਾਡਾ ਹਾਲੇ ਕਿ?
ਨਹੀਂ, ਡਾਕਟਰ ਦਾ ਸੰਪਰਕ ਨਹੀਂ ਹੋ ਰਿਹਾ, ਉਹਨਾਂ ਦਾ ਨੰਬਰ ਸਵਿਚ ਆਫ ਆ ਰਿਹਾ।
ਤੇ ਉਹਨਾਂ ਅੱਗੇ ਕੀ ਕਾਰਵਾਈ ਕੀਤੀ ਜਾਏ ਜੇ ਦੋਸ਼ੀ ਪਾਇਆ ਜਾਂਦਾ?
ਅੱਛਾ, ਉੱਚ ਕਾਰਨ ਲਿਖ ਕੇ ਸਭ ਲਿਖਾਂਗੇ ਇਹਦੇ ਬਾਰੇ ਤੇ ਬਹੁਤ ਇੱਕ ਗਲਤ ਗੱਲ ਹੋਏਗੀ ਸਾਰੀ। ਅਗਰ ਡੋਪ ਟੈਸਟ ਇੱਕ ਜਿਹੜੇ ਸਾਡਾ ਮੇਨ ਚੀਜ਼ ਹੈ ਅਸਲੀ ਲਾਇਸੈਂਸ ਦੇ ਨਾਲ, ਉਹਦੇ ਵਿੱਚ ਅਗਰ ਕਿਸੇ ਸਾਈਕੈਟਰੀ ਵਾਲਾ ਬਿਨਾਂ ਡਾਕਟਰ ਤੋਂ ਕੋਈ ਸਟੈਂਪ ਲਗਾ ਰਿਹਾ, ਕੋਈ ਗਲਤ ਕੰਮ ਕਰ ਰਿਹਾ, ਤੇ ਇਹਦੇ ਉੱਪਰ ਤਾਂ ਆਪਾਂ ਪੂਰੀ ਤੇ ਕਾਰਵਾਈ ਕਰਾਂਗੇ ਇਹਦੇ ਉੱਪਰ।
ਪਿਛਲਾ ਵੀ ਰਿਕਾਰਡ ਚੈੱਕ ਕੀਤਾ ਜਾਏਗਾ, ਹੋ ਸਕਦਾ ਲੰਬੇ ਸਮੇਂ ਤੋਂ ਕੋਈ ਇੱਦਾਂ ਦਾ ਹੁੰਦਾ ਹੋਵੇ।
ਵੈਸੇ ਤੇ ਡਾਕਟਰ ਸਾਡੇ ਕੋਲ ਰੈਗੂਲਰ ਸੀਗੇ, ਹੁਣੇ ਥੋੜ੍ਹੀ ਦੇਰ ਪਹਿਲਾਂ 2-3 ਦਿਨ ਤੋਂ ਲੱਗੀ ਡਿਊਟੀ ਉਹਨਾਂ ਦੀ। ਪਹਿਲਾਂ ਰੈਗੂਲਰ ਡਾਕਟਰ ਬਟਾਲੇ ਤੋਂ ਆਉਂਦੇ ਸੀ 3 ਦਿਨ, 3 ਦਿਨ ਪਠਾਨਕੋਟ ਵਾਲੇ ਸੀਗੇ।
ਡ੍ਰੌਪ ਟੈਸਟ ਸਰ ਵੈਸੇ ਕਿੰਨਾ ਕੁ ਜ਼ਰੂਰੀ ਹੁੰਦਾ ਵਾ ਜਿਹਦਾ ਅਸਲਾ ਲਾਇਸੈਂਸ?
ਸਾਈਕੈਟਰੀ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅਸਲਾ ਇੱਕ ਐਸੀ ਚੀਜ਼ ਹੈ ਕਿ ਸਾਈਕੈਟਰੀ ਦੇ ਪ੍ਰੋਪਰ ਚੈੱਕਅਪ ਕਰਨਾ ਪ੍ਰੋਪਰ ਸਾਰਾ ਬਹੁਤ ਜ਼ਰੂਰੀ ਹੈ ਇਹਦੇ ਵਾਸਤੇ।
ਜੇ ਕਿਸੇ ਗਲਤ ਬੰਦੇ ਦਾ ਲਾਇਸੈਂਸ ਬਣ ਜੇ ਜਾਂ ਡ੍ਰੌਪ ਟੈਸਟ ਕਲੀਅਰ ਹੋਏ ਤਾਂ ਉਹ ਕੀ ਦਿੱਕਤ ਆ ਸਕਦੀ ਅੱਗੇ?
ਐਕਚੁਅਲੀ ਅਗਰ ਬੰਦਾ ਅਗਰ ਸਾਈਕੈਟ੍ਰਿਕ ਪ੍ਰੋਬਲਮ ਹੈਗੀ ਹੈ ਤੇ ਇੱਕ ਹੱਥ ਵਿੱਚ ਅਗਰ ਅਸਲਾ ਹੋਏਗਾ ਤਾਂ ਕੋਈ ਵੀ ਗਲਤ ਕੰਮ ਕਰ ਸਕਦਾ, ਕੁਛ ਵੀ ਕਰ ਸਕਦਾ ਹੈ।
ਕਿਸੇ ਨੂੰ ਨੁਕਸਾਨ ਆਪਣੇ ਆਪ ਨੂੰ।
ਹਾਂ, ਬਿਲਕੁਲ। ਬਿਲਕੁਲ, ਕਿਸੇ ਵੀ ਕਰ ਸਕਦਾ ਹੈ।
ਹੁਣ ਕਾਰਵਾਈ ਕੀਤੀ ਜਾਏਗੀ ਦੋਸ਼ੀ?
ਬਿਲਕੁਲ ਕਰਾਂਗੇ।